ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਤੇ ਅੱਜ ਹੈ ਚੌਦਾਂ ਅਗਸਤ ਦੋ ਹਜ਼ਾਰ ਚੌਵੀ। ਸੋ ਕਿਸਾਨ ਵੀਰੋ, ਅੱਜ ਆਪਾਂ ਜੋ ਗੱਲ ਕਰਨ ਲੱਗੇ ਹਾਂ, ਕੋਈ ਪਸ਼ੂਆਂ ਦੇ ਵਿੱਚ ਆਪਣੇ ਮੱਛਰ ਲੜਦਾ ਰਹਿੰਦਾ, ਮੱਖੀ ਵੀ ਲੜਦੀ ਆ, ਤੇ ਕਿਉਂਕਿ ਆਪਾਂ ਪਸ਼ੂਆਂ 'ਤੇ ਕੋਈ ਇਸ ਤਰ੍ਹਾਂ ਛਿੜਕਾਅ ਨਹੀਂ ਕਰਦੇ, ਦੇਸੀ ਪਸ਼ੂ ਹੋਣ ਕਰਕੇ ਮੱਝਾਂ 'ਤੇ ਵੀ ਜਾਂ ਸੋ ਇਹਨਾਂ ਖਾਤਰ ਆਪਾਂ ਧੂੰਏਂ ਦਾ ਇੱਕ ਜੁਗਾੜ ਬਣਾਇਆ ਹੋਇਆ ਵੀ ਜਿਹੜਾ ਇਹਨਾਂ ਦਾ ਧੂੰਆਂ ਮਤਲਬ ਰਾਤ ਨੂੰ ਤਾਂ ਬੰਦ ਹੁੰਦਾ ਹੀ ਨਹੀਂ ਹੈਗਾ। ਤੇ ਹੁਣ ਤਕਰੀਬਨ ਸਾਢੇ ਦਸ ਵੱਜ ਚੁੱਕੇ ਨੇ, ਹੁਣ ਵੀ ਧੂੰਆਂ ਚੱਲ ਰਿਹਾ। ਤੇ ਉਹ ਧੂੰਆਂ ਜੋ ਪਸ਼ੂਆਂ ਲਈ ਕੀਤਾ ਜਾਂਦਾ, ਉਹਦੀ ਕੀ ਤਕਨੀਕ ਹੈ, ਕਿਵੇਂ ਕੀਤਾ ਜਾਂਦਾ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਇਹ ਜਿਹੜਾ ਪਸ਼ੂਆਂ ਦਾ ਧੂੰਆਂ ਆਪਾਂ ਕਰਦੇ ਹਾਂ, ਆਹ ਪਾਈਪ ਆ, ਤੇ ਇਹ ਖੁਰਲੀ ਦੇ ਨੇੜੇ ਕੀਤਾ ਜਾਂਦਾ। ਤੇ ਆਹ ਉੱਪਰ ਪੱਖਾ ਚੱਲਦਾ, ਕਿਉਂਕਿ ਜਿੱਥੇ ਆਪਣੇ ਇਹ ਪਸ਼ੂ ਖੜ੍ਹੇ ਨੇ, ਇੱਥੇ ਚਾਰ ਪਸ਼ੂ ਨੇ। ਤੇ ਜੋ ਉਹਦਾ ਡਿਜ਼ਾਇਨ ਆ ਵੀ ਜਿਹੜਾ ਪੱਖਾ ਇਹ ਧੂੰਏਂ ਨੂੰ ਆਪਣੇ ਉਸ ਏਰੀਏ ਦੇ ਵਿੱਚ ਹੀ ਘੁਮਾਉਂਦਾ ਰਹਿੰਦਾ, ਬਾਹਰ ਨਹੀਂ ਜਾਣ ਦਿੰਦਾ। ਪਰ ਜੇ ਆਪਾਂ ਪਸ਼ੂਆਂ ਦੀਆਂ ਬੈਕ ਸਾਈਡ 'ਤੇ ਧੂੰਆਂ ਕਰਦੇ ਹਾਂ ਤਾਂ ਉਹ ਪਿੱਛੇ ਨੂੰ ਧੱਕਿਆ ਜਾਂਦਾ, ਫਿਰ ਉਹ ਰਾਤ ਭਰ ਉੱਥੇ ਘੁੰਮ ਘੁੰਮਦਾ ਨਹੀਂ ਰਹਿੰਦਾ। ਇਹ ਇੱਕ ਆਪਣੇ ਪਾਈਪ ਦਾ ਟੁਕੜਾ ਜਿਹੜਾ ਮਿੱਟੀ 'ਚ ਡੱਬੇ ਹੁੰਦੇ ਨੇ ਪਾਣੀ ਮੋਟਰਾਂ 'ਤੇ, ਤੇ ਇਹਨੂੰ ਆਪਾਂ ਤੂੜੀ ਨਾਲ ਤੁੰਨ ਕੇ ਨਾ, ਹੁਣ ਮੈਂ ਥੋੜ੍ਹੀ ਜਿਹੀ ਤੂੜੀ ਵਿੱਚ ਸਿੱਟਤੀ, ਤੇ ਮਤਲਬ ਇਹਦੇ ਵਿੱਚ ਲੰਬਾ ਸਮਾਂ ਧੂੰਆਂ ਹੁੰਦਾ ਰਹਿੰਦਾ। ਹੁਣ ਘੱਟ ਹੋ ਰਿਹਾ, ਰਾਤ ਨੂੰ ਫਿਰ ਉਹ ਉਸ ਹਿਸਾਬ ਨਾਲ ਇਹਨੂੰ ਪੂਰਾ ਭਰ ਕੇ ਇਹਦੇ ਵਿੱਚ ਦੋ ਚਾਰ ਪਾਥੀਆਂ ਪਾ ਦਿੰਦੇ ਹਾਂ। ਤੇ ਹੇਠਲਾ ਜੋ ਇਹਦਾ ਆਹ ਏਰੀਆ, ਇੱਥੇ ਸਿਰਫ ਆਪਾਂ ਨੇ ਆਹ ਤਿੰਨ ਇੱਟਾਂ ਧਰੀਆਂ ਹੋਈਆਂ ਨੇ, ਤੇ ਇੱਟਾਂ ਦੇ ਵਿਚਾਲੇ ਵੇਲ ਆ ਵੀ ਮਾੜੀ ਮੋਟੀ ਥੱਲਿਓਂ ਹਵਾ ਪੈਂਦੀ ਰਹੇ। ਜਿਹੜਾ ਪਾਈਪ ਹੈ ਇਹਦੇ ਹੇਠਲੇ ਹਿੱਸੇ ਦੇ ਵਿੱਚ ਫੂਸ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਧਰ ਦਿੱਤੀ ਜਾਂਦੀ ਹੈ ਵੀ ਜਿਹੜੀ ਗਿੱਲੀ ਹੋਵੇ। ਹਰਾ ਟੋਕਾ ਵੀ ਪਾ ਸਕਦੇ ਹਾਂ ਵੀ ਜਿਹੜਾ ਜਲੇ ਨਾ, ਤੇ ਉਸ ਤੋਂ ਉੱਪਰ ਆਪਾਂ ਗਿੱਲੀਆਂ ਕਰਕੇ ਇੱਕ ਜਾਂ ਦੋ ਪਾਥੀਆਂ ਰੱਖ ਦੇਣੀਆਂ ਜਿਹੜੀਆਂ ਜਲਣ ਨਾ ਰਾਤ ਭਰ। ਤੇ ਬਾਅਦ ਵਿੱਚ ਸੁੱਕਾ ਮਾਲ ਤੂੜੀ ਵਗੈਰਾ ਪਾ ਕੇ ਇਹਨੂੰ ਭਰ ਦੇਣਾ, ਤੇ ਪੱਖੇ ਦੀ ਹਵਾ ਇਹਦੇ ਉੱਤੇ ਪਈ ਜਾਂਦੀ ਆ। ਦੇਖੋ ਆਹ ਹੁਣ ਇਸ ਤਰ੍ਹਾਂ ਵੀ ਆ ਪੱਖਾ ਉੱਪਰ ਲੱਗਿਆ ਹੋਇਆ, ਜਿਹੜੇ ਹੁਣ ਕੈਮਰੇ 'ਚ ਮੈਂ ਸਹੀ ਢੰਗ ਨਾਲ ਦਿਖਾ ਨਹੀਂ ਰਿਹਾ।
ਅਤੇ ਆਹ ਦੇਖੋ, ਉੱਪਰ ਪੱਖਾ, ਥੱਲੇ ਪੈਪ ਹੈ, ਪੈਪ ਖੁਰਲੀ ਦੇ ਨਾਲ ਹੈ ਅਤੇ ਜਿਹੜੀ ਹਵਾ ਉਹ ਪੈਪ ਦੇ ਵਿੱਚ ਪਈ ਜਾਣੀ ਆ। ਤੂੜੀ ਤੁੰਨੀ ਹੋਈ ਕਰਕੇ ਜਿਹੜੀ ਅੱਗ ਆ, ਜਿੰਨਾ ਕੁ ਉਹਨੂੰ ਸੁਲਗਣ ਖਾਤਰ ਹਵਾ ਚਾਹੀਦੀ, ਉਨੀ ਹਵਾ ਪੱਖਾ ਹੇਠਾਂ ਸਿੱਟੀ ਜਾਂਦਾ ਅਤੇ ਜਿਹੜੇ ਪਸ਼ੂ ਨੇ ਉਹ ਮਤਲਬ ਆਪਣੇ ਆਰਾਮ ਨਾਲ ਇਹਦੇ ਥੱਲੇ ਬੈਠੇ ਰਹਿੰਦੇ ਨੇ। ਅਤੇ ਦਿਨ ਦੇ ਵਿੱਚ ਵੀ ਇਹ ਧੂੰਆਂ ਬੰਦ ਨਹੀਂ ਹੁੰਦਾ, ਅਤੇ ਜਾਂ ਦਿਨ 'ਚ ਧੂੰਆਂ ਬੰਦ ਨਹੀਂ ਹੋਣਾ ਤਾਂ ਇਹਨਾਂ ਨੇ ਹੋਰ ਆਰਾਮ ਨਾਲ ਪਏ ਰਹਿਣਾ ਅਤੇ ਰਾਤ ਨੂੰ ਵੀ ਪਰੇਸ਼ਾਨੀ ਘੱਟ ਆਉਂਦੀ ਆ। ਸੋ ਕਿਸਾਨ ਵੀਰੋ, ਜਿਹੜੇ ਦੇਸੀ ਤਰੀਕੇ ਨੇ ਇਹ ਧੂੰਏਂ ਦਾ ਇੱਕ ਜੁਗਾੜ ਆ, ਉਸ ਤਰ੍ਹਾਂ ਇਹ ਆਪਣੇ ਆਰਾਮ ਕਰ ਸਕਦੇ ਨੇ ਪਸ਼ੂ ਅਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਮੱਖੀ ਮੱਛਰ ਤੋਂ ਬਚਾ ਸਕਦੇ ਹਾਂ, ਕਿਉਂਕਿ ਜਿਹੜਾ ਮੱਛਰ ਹੈ, ਕੁਤੜੀ ਹੈ, ਇਹ ਜਦੋਂ ਬੱਦਲਵਾਈ ਹੋ ਗਈ ਜਾਂ ਮਾੜੀ ਜਿਹੀ ਵੀ ਠੰਡ ਹੋ ਗਈ, ਉਸੇ ਟਾਈਮ ਆ ਕੇ ਪਸ਼ੂਆਂ 'ਤੇ ਫੇਰ ਲੜਨ ਲੱਗ ਜਾਂਦਾ ਅਤੇ ਪਰੇਸ਼ਾਨ ਕਰਦਾ। ਪਰ ਜਿਹੜਾ ਇਹ ਆਪਣਾ ਧੂੰਆਂ, ਇਹ ਰਾਤ ਭਰ ਚੱਲੀ ਜਾਂਦਾ ਅਤੇ ਦਿਨ 'ਚ ਵੀ ਚੱਲੀ ਜਾਂਦਾ। ਜੇ ਤੁਸੀਂ ਦਿਨ 'ਚ ਵੀ ਚਲਾਉਣਾ ਤਾਂ ਇੱਕ ਪਾਥੀ ਸਿੱਟ ਦਿਓ, ਬਸ ਸੁਲਗੀ ਜਾਣਾ। ਉੱਪਰੋਂ ਜਿਹੜਾ ਪੱਖਾ, ਉਹ ਪੱਖੇ ਦੀ ਉਹ ਹਵਾ ਨੂੰ, ਜਿਵੇਂ ਪੱਖਾ ਉੱਪਰ ਆ, ਉਹ ਹਵਾ ਨੂੰ ਇਹਨੇ ਹੇਠਾਂ ਤੱਕ ਘੁਮਾਈ ਜਾਣਾ ਅਤੇ ਦਿਨ ਦੇ ਵਿੱਚ ਵੀ ਕੋਈ ਮੱਖ ਜਾਂ ਉਹ ਚੀਜ਼ ਨਹੀਂ ਲੜਦੀ। ਸੋ ਇਸ ਤਰ੍ਹਾਂ ਆਪਾਂ Kudrati kheti kissan ਨੂੰ ਬੇਨਤੀ ਹੈ ਵੀ ਪਸ਼ੂਆਂ ਨੂੰ ਇਸ ਤਰ੍ਹਾਂ ਦਾ ਮੋਟਾ ਜੁਗਾੜ ਬਣਾ ਲਿਆ ਜਾਵੇ ਅਤੇ ਰਾਤ ਭਰ ਆਪਾਂ ਨੂੰ ਵੀ ਜਾਗਣ ਦੀ ਲੋੜ ਨਹੀਂ। ਅਤੇ ਪਹਿਲਾਂ ਅਸੀਂ ਮੱਛਰਦਾਨੀ ਲਾਉਂਦੇ ਹੁੰਦੇ ਸੀਗੇ, ਪਰ ਮੱਛਰਦਾਨੀ 'ਚ ਇਹ ਸਮੱਸਿਆ ਆਉਂਦੀ ਹੈ, ਮੱਛਰ ਜੇ ਕਿਸੇ ਪਾਸਿਓਂ ਵੜ ਗਿਆ ਤਾਂ ਮੱਛਰਦਾਨੀ ਮੱਛਰਾਂ ਨਾਲ ਭਰ ਜਾਂਦੀ ਸੀ। ਸੋ ਉਸ ਤਰ੍ਹਾਂ ਫਿਰ ਮੱਛਰ ਜ਼ਿਆਦਾ ਭਰ ਜਾਂਦਾ ਸੀਗਾ। ਹੁਣ ਇਹ ਸਾਰਾ ਖੁੱਲ੍ਹਾ ਡੁੱਲ੍ਹਾ ਅਤੇ ਮੱਛਰ ਨਹੀਂ ਇਹਨਾਂ 'ਤੇ ਲੜਦਾ। ਸੋ ਇਸ ਤਰ੍ਹਾਂ ਆਪਾਂ ਆਪਣੇ ਪਸ਼ੂਆਂ ਨੂੰ ਮੱਖੀ ਮੱਛਰ ਤੋਂ ਵੀ ਬਚਾ ਸਕਦੇ ਹਾਂ ਅਤੇ ਆਰਾਮ ਨਾਲ ਬੈਠੇ ਨੇ ਇਹ। ਸੋ ਉਹ ਵੀ ਮੱਝ ਵੀ ਸੁੱਤੀ ਪਈ ਆ। ਅਤੇ ਇਸ ਤਰ੍ਹਾਂ ਇਹ ਧੂੰਆਂ ਦਿਨ 'ਚ ਵੀ ਚੱਲੀ ਜਾਊਗਾ। ਜਦ ਪੂਰੀ ਬਾਹਰ ਧੁੱਪਾਂ ਹੋ ਜਾਂਦੀ ਹੈ, ਫਿਰ ਚਾਹੇ ਧੂੰਏਂ ਨੂੰ ਬੰਦ ਕਰ ਦਿਓ ਅਤੇ ਰਾਤ ਨੂੰ ਆਪਾਂ ਇਹਨਾਂ ਨੂੰ ਖਾਲੀ ਕਰ ਦੇਣਾ, ਫਿਰ ਭਰ ਦੇਣਾ ਅਤੇ ਰਾਤ ਭਰ ਚੱਲੀ ਜਾਂਦਾ ਅਤੇ ਪੱਖੇ ਦੀ ਹਵਾ ਉੱਪਰ ਪੈਂਦੀ ਹੈ। ਸੋ ਇਸ ਤਰ੍ਹਾਂ ਆਪਾਂ ਆਪਣੇ ਪਸ਼ੂਆਂ ਨੂੰ ਮੱਖੀ ਮੱਛਰ ਤੋਂ ਬਚਾ ਸਕਦੇ ਹਾਂ ਅਤੇ ਕੋਈ ਛਿੜਕਾਓ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਣੀ। ਅਸੀਂ ਤਾਂ ਛਿੜਕਦੇ ਨਹੀਂ ਹੈਗੇ, ਕਿਉਂਕਿ ਪਸ਼ੂਆਂ ਨੂੰ ਦੇਖੋ ਇਹ ਬਿਲਕੁਲ ਸਾਫ਼ ਸੁਥਰੇ ਰਹਿੰਦੇ ਨੇ, ਦੇਸੀ ਪਸ਼ੂਆਂ ਦਾ ਫਰਕ ਹੁੰਦਾ। ਇਹ ਲਿਬੜਦੀਆਂ ਦੇਖੋ, ਗਊ ਦੀ ਬੈਕ ਸਾਈਡ ਵੀ ਐਨ ਸਾਫ਼ ਪਈ ਆ। ਦੇਖੋ, ਐਨ ਸ਼ਾਂਤੀ ਨਾਲ ਇਹ ਬੈਠੇ ਨੇ, ਇਹੀ ਇਹਨਾਂ ਦੇ ਫਰਕ ਹੈ। ਅਤੇ ਉਹ ਮੱਝ ਵੀ ਸੁੱਤੀ ਪਈ ਆ, ਦੂਈ ਗਾਂ ਆ ਪਰੇ, ਉਹ ਵੀ ਸੁੱਤੀ ਪਈ ਆ। ਸੋ ਇਸ ਤਰ੍ਹਾਂ ਪੈਪ ਨੂੰ ਬਣਾ ਕੇ ਤੁਸੀਂ ਇੱਕ ਜੁਗਾੜ ਕਰਕੇ ਦੇਖੋ, ਇੱਕ ਵਾਰੀ ਮਿਹਨਤ ਆ ਅਤੇ ਜਿਹੜਾ ਧੂੰਏਂ ਦਾ ਬਾਲਣ ਆ ਉਹ ਵੀ ਅੱਧਾ ਲੱਗੂਗਾ ਅਤੇ ਬਾਲਣ ਜਾਂ ਘੱਟ ਲੱਗਣਾ, ਮਿਹਨਤ ਘੱਟ ਲੱਗਣੀ, ਧੂੰਆਂ ਜ਼ਿਆਦਾ ਟਾਈਮ ਹੁੰਦਾ ਰਿਹਾ। ਸੋ ਇਹਦੇ ਨਾਲ ਪਸ਼ੂਆਂ ਨੂੰ ਵੀ ਆਰਾਮ ਰਹੂਗਾ ਅਤੇ ਇਸ ਤਰ੍ਹਾਂ ਦਾ ਜੁਗਾੜ ਬਣਾ ਲਓ ਅਤੇ ਮੱਖੀ ਮੱਛਰ ਤੋਂ, ਕਿਉਂਕਿ ਇਹਦੇ ਵਿੱਚ ਹਵਾ ਪੱਖੇ ਦੀ ਪਈ ਜਾਂਦੀ ਜਿੰਨੀ ਕੁ ਇਹਨੂੰ ਜ਼ਰੂਰਤ ਹੈ। ਜੇ ਅੱਗ ਘੱਟ ਗਈ ਤਾਂ ਤੂੜੀ ਪਾ ਦਿਓ, ਜੇ ਅੱਗ ਬਹੁਤ ਜ਼ਿਆਦਾ ਵੱਧ ਗਈ ਤਾਂ ਥੋੜ੍ਹਾ ਜਿਹਾ ਪਾਣੀ ਡੋਲ੍ਹ ਦਿਓ ਵਿੱਚ, ਕਿਉਂਕਿ ਕਈ ਵਾਰੀ ਪਾਥੀਆਂ ਵੱਧ ਲੱਗ ਜਾਂਦੀਆਂ ਨੇ, ਫਿਰ ਉਹ ਅੱਗ ਦਾ ਮਾਹੌਲ ਬਣ ਸਕਦਾ। ਪਰ ਇੰਨਾ ਕੁ ਆ ਵੀ ਆਪਾਂ ਨੂੰ ਵਾਰ-ਵਾਰ ਉੱਠ ਕੇ ਪਸ਼ੂਆਂ ਨੂੰ ਧੂੰਆਂ ਕਰਨ ਦੀ ਲੋੜ ਨਹੀਂ ਗੀ। ਸੋ ਇਸ ਤਰ੍ਹਾਂ ਆਪਾਂ ਆਪਣੇ ਪਸ਼ੂਆਂ ਨੂੰ ਮੱਖੀ ਮੱਛਰ ਤੋਂ ਬਚਾ ਸਕਦੇ ਹਾਂ ਅਤੇ ਘੱਟ ਇਹਦੇ ਵਿੱਚ ਪਾਥੀਆਂ ਪਾਉਣੀਆਂ ਪੈਂਦੀਆਂ ਨੇ, ਘੱਟ ਤੂੜੀ ਪਾਉਣੀ ਪੈਂਦੀ ਹੈ। ਦੇਖੋ, ਹੁਣ ਇਹ ਦਿਨ ਭਰ ਚੱਲੀ ਜਾਣਾ ਨਗਾ। ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਦੇ ਵਿੱਚ ਆ ਤੂੜੀ ਸੁੱਟੀ ਸੀਗੀ, ਹਾਲੇ ਤੱਕ ਹੀ ਫੁੱਕਣੇ ਪਈ ਹੈ, ਕਿਉਂਕਿ ਉਹ ਇੱਕਦਮ ਨਹੀਂ ਫੁੱਕਦੀ। ਸੋ ਇਸ ਤਰ੍ਹਾਂ ਆਪਾਂ ਇਸ ਚੱਲਦੇ ਧੂੰਏਂ ਨੂੰ ਦਿਨ 'ਚ ਵੀ ਚਾਲੂ ਰੱਖ ਸਕਦੇ ਹਾਂ ਅਤੇ ਰਾਤ ਨੂੰ ਤਾਂ ਲਗਾਤਾਰ ਚਾਲੂ ਰਹਿੰਦੇ ਨੇ। ਸੋ ਕਿਸਾਨ ਵੀਰੋ, ਇਸ ਤਰ੍ਹਾਂ ਆਪਾਂ ਜੁਗਾੜ ਬਣਾ ਕੇ ਆਪਣਾ ਪਸ਼ੂ ਨੂੰ ਬਚਾ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।